ਨਾਨਕ ਅੰਮ੍ਰਿਤ ਮਨ ਮਾਹੇ, ਪਾਈਐ ਗੁਰ ਪ੍ਰਸਾਦ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਨਾਨਕ ਅੰਮ੍ਰਿਤ ਮਨ ਮਾਹੇ, ਪਾਈਐ ਗੁਰ ਪ੍ਰਸਾਦ।
ਅੱਜ ਤਿੰਨ ਤਰੀਕ ਦਾ ਦ- ਦੀਵਾਨ, ਰਾਤ ਦਾ ਦੀਵਾਨ, ਤਿੰਨ ਤਰੀਕ ਦਾ ਦੀਵਾਨ, ਦੀਵਾਨ ਹਾਲ ਤੇ ਕੀਰਤਨ ਹੋ ਰਿਹਾ ਜੀ। ਇਹ ਤਿੰਨ ਤਰੀਕ ਦਾ ਰਾਤ ਦਾ ਦੀਵਾਨ,
ਤਿਨੀ ਪੀਤਾ ਰੰਗ ਸਿਓ, ਜਿਨ ਕੋ ਲਿਖਿਆ ਆਦ।
ਤਿੰਨ ਤਰੀਕ ਰਾਤ ਦਾ ਦੀਵਾਨ। ਸਾਧ ਸੰਗਤ ਜੀ, ਦਰਸ਼ਨ ਕਰੋ ਸੰਗਤਾਂ ਦੇ। ਸੰਤ ਬਾਬਾ ਨਿਧਾਨ ਸਿੰਘ ਦੀ ਬਰਸੀ ਮਨਾਈ ਜਾ ਰਹੀ ਹੈ। ਅੱਜ ਤਿੰਨ ਤਰੀਕ ਹੋ ਗਈ।
ਤਿੰਨੀ ਪੀਤਾ ਰੰਗ ਸਿਓ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ, ਜਿਨ ਕੋ ਲਿਖਿਆ ਆਦ।
ਇਹ ਤਿੰਨ ਤਰੀਕ ਰਾਤ ਦਾ ਦੀਵਾਨ ਹੈ।
ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹੇ। ਜਿਨ ਵਡਿਆਈ ਤੇਰੇ ਨਾਮ ਕੀ, ਤੇ ਰਤੇ ਮਨ ਮਾਹੇ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਜਿਨ ਕੇ ਝੋਲੇ ਰਤੜੇ ਪਿਆਰੇ, ਕੰਤ ਤਿਨਾ ਕੇ ਪਾਸ। ਧੂੜ ਤਿਨਾ ਕੀ ਜੇ ਮਿਲੈ ਜੀ ਕੋ, ਧੂੜ ਤਿਨਾ ਕੀ ਜੇ ਮਿਲੈ ਜੀ ਕੋ, ਨਾਨਕ ਕੀ
ਅਣਟੁੱਟ ਲੰਗਰ ਚੱਲ ਰਹੇ ਹਨ। ਆਪ ਸੰਗਤਾਂ ਦਰਸ਼ਨ ਕਰ ਸਕਦੀਆਂ ਹਨ। ਇਹ ਲੰਗਰ ਚੱਲ ਰਹੇ ਹਨ, ਦੁੱਧ ਦੇ ਲੰਗਰ ਚੱਲ ਕੇ ਹਟੇ ਹਨ। ਆਪ ਦੇਖ ਸਕਦੇ ਹੋ ਸਾਧ ਸੰਗਤ ਜੀ।
ਰੰਗ ਦੀਦਾਰ ਕੇ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ, ਜਿਨ ਕੇ ਚੋਲੇ ਰਤੜੇ ਪਿਆਰੇ,
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਜਿਨ ਕੇ ਚੋਲੇ ਰਤੜੇ ਪਿਆਰੇ।